ਗੁਰੂ ਸੰਗਤ ਜੀ, ਅੱਜ ਸਿੱਖ ਇਤਿਹਾਸ ਦਾ ਉਹ ਵੱਡਾ ਦਿਨ ਹੈ ਜਿਸ ਦਿਨ ਨੂੰ ਗੁਰੂ ਕੇ ਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਜੋ ਹਰੇਕ ਸਿੱਖ ਦੀ ਰੂਹ ਹੈ, ਹਰੇਕ ਸਿੱਖ ਦਾ ਦਿਲ ਹੈ, ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਜਨਮ ਅਸਥਾਨ ਨਨਕਾਣਾ ਸਾਹਿਬ ਆਪਣੀਆਂ ਸ਼ਹਾਦਤਾਂ ਦੇ ਕੇ ਉਹਨਾਂ ਵਿਭਚਾਰੀ ਜ਼ਾਲਮਾਂ ਦੇ ਕੋਲੋਂ ਆਜ਼ਾਦ ਕਰਾਇਆ। ਆਓ ਕੁਝ ਪਿਛੋਕੜ ਉਸ ਇਤਿਹਾਸ ਦਾ ਸਾਂਝਾ ਕਰਨ ਦਾ ਯਤਨ ਕਰੀਏ। ਵੈਸੇ ਸਾਕੇ ਦਾ ਅਰਥ ਹੁੰਦਾ ਹੈ ਕਿ ਜੋ ਘਟਨਾ ਘਟਦੀ ਹੈ, ਇਹ ਕੋਈ ਸਟੋਰੀ ਨਹੀਂ ਹੈ, ਕੋਈ ਕਹਾਣੀ ਘੜੀ ਨਹੀਂ ਗਈ, ਇਹ ਬਣਾਈ ਹੈ ਗੁਰੂ ਕੇ ਸਿੱਖਾਂ ਨੇ। ਜਿਸ ਵੇਲੇ 1716 ਦੇ ਵਿੱਚ ਸਿੱਖ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ, ਉਸ ਤੋਂ ਬਾਅਦ ਦਾ ਜਿਹੜਾ ਸਮਾਂ ਸਿੱਖ ਇਤਿਹਾਸ ਦਾ ਜਿਹੜਾ ਹੈ, ਸਿੱਖ ਜੰਗਲਾਂ ਵਿੱਚ ਰਹਿ ਕੇ ਪਰ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਸਨ। ਭਾਵੇਂ ਉਹਨਾਂ ਦਾ ਆਪਣਾ ਘਰ ਘਾਟ ਤਬਾਹ ਹੋ ਜਾਂਦਾ ਸੀ, ਸਭ ਕੁਝ ਤਬਾਹ ਹੋ ਜਾਣਾ, ਪਰ ਉਹਨਾਂ ਨੇ ਜੰਗਲਾਂ ਵਿੱਚ ਰਹਿ ਕੇ ਵੀ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਾ। ਉਹਨਾਂ ਸਮਿਆਂ ਦੇ ਵਿੱਚ ਹੀ ਵੱਡੇ ਦੋ ਘੱਲੂਘਾਰੇ ਵਰਤੇ। ਕਹਿਣਾ ਬੜਾ ਸੌਖਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਜਿਹਨੂੰ ਘੱਲੂਘਾਰੇ ਦਾ ਅਰਥ ਹੁੰਦਾ ਹੈ ਸਰਬਨਾਸ਼ ਕਰਨਾ। ਵੈਸੇ ਤਾਂ ਆਪਣੇ ਸਾਡੇ ਨਾਲ ਤਿੰਨ ਘੱਲੂਘਾਰੇ ਵੱਡੇ ਵਰਤੇ ਆ, ਇੱਕ 1746 ਦੇ ਵਿੱਚ, ਇੱਕ 1762 ਦੇ ਵਿੱਚ ਤੇ ਇੱਕ 1984 ਦੇ ਵਿੱਚ, ਜਦੋਂ ਸਿੱਖਾਂ ਦਾ ਕਤਲੇਆਮ ਹੋਇਆ ਵੱਡੇ ਸ਼ਹਿਰਾਂ ਦੇ ਵਿੱਚ। ਪਰ ਜਿਨ੍ਹਾਂ ਸਿੱਖਾਂ ਨੂੰ ਮਾਰ ਪਈ ਉਹਨਾਂ ਨਿਖਰੇ ਆ। ਇੱਕ ਕਥਨ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹਨਾਂ ਸਮਿਆਂ ਦੇ ਵਿੱਚ ਗੁਰੂ ਸੰਗਤ ਜੀ, ਗੁਰੂ ਕੇ ਸਿੱਖ ਜੰਗਲਾਂ ਵਿੱਚ ਰਹਿੰਦੇ ਸੀ। ਜਿਹੜੇ ਗੁਰੂ ਘਰ ਸਨ, ਜਿਹੜੇ ਗੁਰਦੁਆਰਾ ਸਥਾਨ ਸਨ, ਇਹਨਾਂ ਦੇ ਉੱਪਰ ਮਹੰਤਾਂ ਨੇ ਆਪਣੀ ਸੇਵਾ ਲਾਈ।
ਠੀਕ ਹੈ, ਉਹਨਾਂ ਨੇ ਉਸ ਸਮੇਂ ਦੇ ਵਿੱਚ ਸਿੱਖ ਕੌਮ ਦੇ ਇਹਨਾਂ ਗੁਰਧਾਮਾਂ ਨੂੰ ਸੰਭਾਲਿਆ, ਪਰ ਉਹਨਾਂ ਦੇ ਵਿੱਚ ਇਹ ਨਹੀਂ ਕਿ ਸਾਰੇ ਮਾੜੇ ਸਨ, ਪਰ ਇਹ ਵੀ ਨਹੀਂ ਸੀ ਕਿ ਸਾਰੇ ਚੰਗੇ ਸਨ। ਉਹਨਾਂ ਦੇ ਵਿੱਚ ਜ਼ਿਆਦਾ ਵਿਭਚਾਰੀ ਤੇ ਕੁਕਰਮੀ ਲੋਕ ਸਨ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਜਿਸ ਵੇਲੇ ਉਹਨਾਂ ਨੇ ਇਸ ਹਾਲਾਤ ਨੂੰ ਦੇਖਿਆ ਤੇ ਉਹ ਇਹ ਸੋਚਦੇ ਸਨ ਕਿ ਗੁਰਦੁਆਰੇ ਦਾ ਜਿਹੜਾ ਗ੍ਰੰਥੀ ਹੈ ਉਹ ਜਾ ਕੇ ਕਿਤੇ ਡੋਲੂ ਲੈ ਕੇ ਲੋਕਾਂ ਦੇ ਘਰ ਜਾ ਕੇ ਦੁੱਧ ਮੰਗਣ ਜਾਵੇ, ਦਾਲ ਮੰਗਣ ਜਾਵੇ, ਨਹੀਂ। ਉਹਨਾਂ ਗੁਰਦੁਆਰਿਆਂ ਦੇ ਨਾਵਾਂ ਤੇ ਜਗੀਰਾਂ ਲਾਈਆਂ। ਇੱਕ ਉਦਾਹਰਨ ਦੇ ਰਿਹਾ, ਸ਼੍ਰੀ ਨਨਕਾਣਾ ਸਾਹਿਬ ਦੀ ਉਦਾਹਰਨ ਹੈ। ਮਹਾਰਾਜਾ ਰਣਜੀਤ ਸਿੰਘ ਚਲਾ ਗਏ ਸੀ, ਸਮੇਂ ਦਾ ਸ਼ਾਮ ਦਾ ਟਾਈਮ ਸੀ, ਹਨੇਰਾ ਹੋ ਗਿਆ ਸੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਪ੍ਰਬੰਧ ਨਹੀਂ ਸੀ। ਉਸ ਵੇਲੇ ਦੀਵੇ ਜਗਾਉਂਦੇ ਜਾਂਦੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਪੁੱਛਿਆ ਵੀ ਭਾਈ ਸਾਹਿਬ ਜੀ ਅੰਧੇਰਾ ਬਹੁਤ ਹੈ। ਕਹਿਣ ਲੱਗਾ ਜੀ ਪੈਸੇ ਨਹੀਂ ਹਨ ਤੇਲ ਵਾਸਤੇ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਮੇਰੀ ਘੋੜੇ ਤੇ ਬਹਿ ਜਾ। ਉਹਨੂੰ ਬਿਠਾ, ਜਿੱਥੇ ਤੱਕ ਜਾਏਗਾ ਉਨੀ ਜਗੀਰ ਮੈਂ ਗੁਰਦੁਆਰੇ ਦੇ ਨਾਮ ਤੇ ਕਰੋ ਕੀਤੀ ਸੀ, ਚਾਹੇ ਤਰਨਤਾਰਨ ਸਾਹਿਬ ਸੀ ਜਾਂ ਜਿੰਨੇ ਵੱਡੇ ਗੁਰਦੁਆਰੇ ਸਨ। ਪਰ ਉਹ ਜਿਹੜੇ ਉੱਥੇ ਕਾਬਜ਼ ਲੋਕ ਸਨ, ਇਹਨਾਂ ਚੀਜ਼ਾਂ ਦਾ ਨਜਾਇਜ਼ ਫਾਇਦਾ ਚੁੱਕਣ ਲੱਗ ਗਏ, ਜਿੱਥੇ ਕੋਈ ਕਰਮ ਕਰਨੇ ਉਹਨਾਂ ਨੇ ਸ਼ੁਰੂ ਕਰ ਦਿੱਤੇ। ਤੇ ਸਿੱਖ ਜਿਹੜੇ ਆ ਜੰਗਲਾਂ ਦੇ ਵਿੱਚ ਰਹਿੰਦੇ ਸੀ, ਪਰ ਉਹਨਾਂ ਦਾ ਜਿਹੜਾ ਕਬਜ਼ਾ ਫਿਰ ਅੰਗਰੇਜ਼ ਆ ਗਏ। ਅੰਗਰੇਜ਼ਾਂ ਦਾ ਕੰਮ ਸੀ ਕਿ ਪਾੜੋ ਤੇ ਰਾਜ ਕਰੋ, ਤੇ ਸਭ ਤੋਂ ਬਾਅਦ ਹੀ ਪੰਜਾਬ ਦੇ ਉੱਪਰ ਉਹ ਕਬਜ਼ਾ ਕਰ ਸਕੇ। ਤੇ ਸਭ ਤੋਂ ਪਹਿਲਾਂ ਆਜ਼ਾਦੀ ਵੀ ਪੰਜਾਬ ਤੋਂ ਸ਼ੁਰੂ ਹੋਈ, ਲੜਾਈ ਵੀ ਪੰਜਾਬ ਤੋਂ ਸ਼ੁਰੂ ਹੋਈ ਆਜ਼ਾਦੀ ਦੀ। ਉਹ ਸਾਰਿਆਂ ਤੋਂ ਬਾਅਦ ਹੀ ਪੰਜਾਬ ਤੇ ਉਹ ਕਬਜ਼ਾ ਕਰ ਸਕੇ। ਹੁਣ ਉਹ ਸਿੱਖ ਰੜਕਦੇ ਸੀ, ਕੋਈ ਵੀ ਸਰਕਾਰ ਹੋਵੇ, ਚਾਹੇ ਆਉਣ ਵਾਲੀਆਂ ਸਰਕਾਰਾਂ ਵੀ ਹੋਣ ਜਾਂ ਮੌਜੂਦਾ ਸਰਕਾਰਾਂ ਹੋਣ, ਹਮੇਸ਼ਾ ਸਿੱਖ ਜਿਹੜੇ ਆ ਉਹਨਾਂ ਨੂੰ ਰੜਕਦੇ ਆ। ਤੇ ਤੁਹਾਡੀਆਂ ਜਿਹੜੀਆਂ ਤਰੱਕੀਆਂ ਹਨ, ਤੁਹਾਡੇ ਕਾਰੋਬਾਰ ਜਿਹੜੇ ਆ, ਵੀ ਛੋਟੀ ਜਿਹੀ ਉਮਰ ਦੀ ਜਿਹੜੀ ਕੌਮ ਹੈ ਏਡੀਆਂ ਵੱਡੀਆਂ ਪੂਰੇ ਵਰਲਡ ਦੇ ਵਿੱਚ ਅੱਜ ਨਾਮ ਨਾ ਕਮਾ ਕੇ ਬੈਠੀ ਹੈ, ਤੇ ਹਰੇਕ ਸਰਕਾਰ ਨੂੰ ਉਹ ਚੁੱਭਦੇ ਆ। ਉਸ ਸਮੇਂ ਅੰਗਰੇਜ਼ਾਂ ਨੂੰ ਵੀ ਸੀ ਵੀ ਇਹ ਕਿੱਦਾਂ ਇਹਨਾਂ ਨੂੰ ਕਾਬੂ ਕੀਤਾ ਜਾਏ, ਇਹਨੂੰ ਤਾਕਤ ਕਿੱਥੋਂ ਮਿਲਦੀ ਹੈ। ਉਹਨਾਂ ਨੇ ਆਖਿਆ ਵੀ ਇਹਨਾਂ ਨੂੰ ਤਾਕਤ ਮਿਲਦੀ ਹੈ ਗੁਰਦੁਆਰਿਆਂ ਦੇ ਵਿੱਚੋਂ। ਜਦੋਂ ਗੁਰਦੁਆਰੇ ਜਾਂਦੇ ਆ, ਗੁਰਦੁਆਰੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੁੰਦਾ ਤੇ ਉੱਥੋਂ ਇਹਨਾਂ ਨੂੰ ਤਾਕਤ ਮਿਲਦੀ। ਉਸ ਕਰਕੇ ਆਪਣੇ ਧਰਮ ਦੇ ਵਾਸਤੇ ਆਪਣਾ ਆਪ ਵਾਰਨ ਵਾਸਤੇ ਵੀ ਤਿਆਰ ਹੋ ਜਾਂਦੇ। ਉਹਦਾ ਇਹ ਕਾਰਨ ਹੈ ਕਿ 550 ਸਾਲ ਦੇ ਵਿੱਚ 9 ਲੱਖ ਤੋਂ ਵੱਧ ਸ਼ਹਾਦਤਾਂ ਸਿੱਖਾਂ ਨੇ ਦਿੱਤੀਆਂ ਅੱਜ ਤੱਕ ਗੁਰਦੁਆਰਿਆਂ ਦੀ ਸੇਵਾ ਵਾਸਤੇ। ਆ ਤੀਸਰਾ, ਅਸੀਂ ਜਦੋਂ ਵੇਲੇ ਅਰਦਾਸ ਵਿੱਚ ਪਹਿਰਾ ਪੜ੍ਹਦੇ ਹਾਂ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਸ਼ਬਦ ਬੜਾ ਛੋਟਾ ਹੈ, ਪਰ ਜਦੋਂ ਉਹਨੂੰ ਪਿਛੋਕੜ ਦੇਖਾਂਗੇ, ਚਾਹੇ ਸ੍ਰੀ ਦਰਬਾਰ ਸਾਹਿਬ ਦੀ ਮਰਜ਼ਾਦਾ ਸੀ, ਇੱਦਾਂ ਦਾ ਸਮਾਂ ਵੀ ਆਇਆ ਸਾਧ ਸੰਗਤ ਜੀ, ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਮੂਰਤੀਆਂ ਵੀ ਸਥਾਪਿਤ ਹੋ ਗਈਆਂ ਸਨ। ਤੇ ਉਹ ਤਾਂ ਉਸ ਸਮੇਂ ਦੇ ਸਿੱਖ ਵਿਦਵਾਨ ਸਨ, ਗਿਆਨੀ ਦਿੱਤ ਸਿੰਘ ਜੀ, ਪ੍ਰੋਫੈਸਰ ਗੁਰਮੁਖ ਸਿੰਘ ਜੀ ਵਰਗਿਆਂ ਨੇ ਉਸ ਸਮੇਂ ਸਿੱਖਾਂ ਨੂੰ ਜਾਗਰੂਕ ਕੀਤਾ ਤੇ ਉੱਥੋਂ ਉਠਾਇਆ ਗਿਆ। ਉਹ ਹੁਣ ਗੁਰਦੁਆਰਿਆਂ ਦੇ ਕਾਬਜ ਕੌਣ ਸੀ? ਖਾਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਅੰਸ਼ ਦੇ ਵਿੱਚੋਂ ਖੇਮ ਸਿੰਘ ਬੇਦੀ ਕਰਕੇ, ਤੇ ਉਹ ਆਪਣਾ ਗੱਦਾ ਲਾ ਕੇ ਅੰਦਰ ਬਹਿੰਦਾ ਸੀ ਦਰਬਾਰ ਸਾਹਿਬ ਦੇ ਵਿੱਚ। ਉਹ ਇੱਕ ਫਿਰ ਕਰਤਾਰ ਸਿੰਘ ਬੇਦੀ ਹੋਇਆ ਤੇ ਸਿੱਖਾਂ ਦੇ ਨਾਲ ਉੱਥੇ ਭੇਦਭਾਵ ਵੀ ਕੀਤਾ ਗਿਆ ਦਰਬਾਰ ਸਾਹਿਬ ਦੇ ਅੰਦਰ। ਉੱਥੋਂ ਫਿਰ ਗੱਲ ਜਿਹੜੀ ਸੀ ਆਰੰਭ ਹੋਈ, ਦਰਬਾਰ ਸਾਹਿਬ ਦੀ ਸੇਵਾ ਜਿਹੜੀ ਲਈ ਗਈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਲਈ ਗਈ। ਅੰਗਰੇਜ਼ ਜਿਹੜੇ ਸਨ ਉਹਨਾਂ ਦੇ ਸਰਬਰਾਹ ਹੁੰਦੇ ਸਨ, ਜਿੱਦਾਂ ਅੱਜ ਕਹਿੰਦੇ ਨੇ ਜਥੇਦਾਰ, ਉਹ ਆਪਣੇ ਬੰਦੇ ਤਿਆਰ ਕਰਦੇ ਸਨ, ਚਾਹੇ ਤਰਨਤਾਰਨ ਸਾਹਿਬ ਸੀ, ਚਾਹੇ ਅਕਾਲ ਤਖਤ ਸਾਹਿਬ ਸੀ। ਇੱਕ ਉਦਾਹਰਨ ਦੇ ਰਿਹਾ, ਉਸ ਸਮੇਂ ਦੇ ਵਿੱਚ ਸਰਬਰਾਹ ਸੀ ਅਰੂੜ ਸਿੰਘ। ਜਿਸ ਵੇਲੇ ਜਲਿਆਂ ਵਾਲੇ ਬਾਗ ਦਾ ਕਾਂਡ ਹੋਇਆ, ਜਨਰਲ ਡਾਇਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਰੋਪਾ ਵੀ ਅੰਗਰੇਜ਼ਾਂ ਨੇ ਦਵਾਇਆ ਅਰੂੜ ਸਿੰਘ ਦੇ ਕੋਲ। ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਨਾਨਾ ਸੀ, ਜਿਹੜਾ ਸਿਮਰਨਜੀਤ ਸਿੰਘ ਮਾਨ ਅੱਜ ਜੀਂਦਾ, ਉਹ ਭਾਵੇਂ ਉਹਦਾ ਵੀ ਆਪ ਵੀ ਵਿਰੋਧ ਕਰਦਾ, ਉਹਦਾ ਨਾਨਾ ਸੀ ਅਰੂੜ ਸਿੰਘ। ਤੇ ਹੁਣ ਉਹ ਜਿਹੜੇ ਕੌਮ ਦੇ ਆਗੂ ਬਣੇ, ਉਹਨਾਂ ਦੇ ਘਰ ਜਾ ਕੇ ਰੋਟੀ ਖਾਂਦਾ ਜਨਰਲ ਡਾਇਰ ਜਿਹੜਾ। ਤੇ ਇੱਦਾਂ ਦੇ ਉਹ ਲੋਕ ਜਿਹੜੇ ਸੀ ਉਹਨਾਂ ਨੇ ਪਿੱਠੂ ਸਨ, ਉਹਨਾਂ ਨੂੰ ਖਰੀਦਿਆ ਹੋਇਆ ਸੀ ਅੰਗਰੇਜ਼ਾਂ ਨੇ। ਤੇ ਤਰਨ ਤਾਰਨ ਸਾਹਿਬ ਤੋਂ ਘਟਨਾਵਾਂ ਜਿਹੜੀਆਂ ਸ਼ੁਰੂ ਹੁੰਦੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਬੰਧ ਵੀ ਆ ਜਾਂਦਾ। 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆ ਜਾਂਦੀ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਆ ਜਾਂਦਾ ਹੈ ਪੰਥ ਦੇ ਹੱਥ ਦੇ ਵਿੱਚ। ਤਰਨ ਤਾਰਨ ਸਾਹਿਬ ਦੇ ਵਿੱਚ ਘਟਨਾ ਘਟਦੀ ਹੈ। ਇੱਕ ਗੁਰੂ ਕੇ ਸਿੱਖ ਹੋਇਆ ਭਾਈ ਸੰਤ ਸਿੰਘ ਜੀ, ਉਹ ਕੀਰਤਨ ਕਰਦੇ ਸਨ। ਉਹਨਾਂ ਨੇ ਇੱਕ ਦਿਨ ਸੰਗਤ ਬਹੁਤ ਸੀ, ਉਹਨਾਂ ਨੇ ਸੰਗਤ ਨੂੰ ਸੰਬੋਧਨ ਕੀਤਾ ਵੀ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਤੇ ਉਹਨਾਂ ਵਿੱਚ ਤਕਰੀਰ ਜਿਹੜੀ ਸੀ ਉਹਨਾਂ ਨੂੰ ਬੜੀ ਚੁੱਭਦੀ ਸੀ ਜਿਹੜੇ ਉਹ ਸਰਬਰਾਹ ਸਨ। ਤੇ ਉਹਨਾਂ ਨੇ ਕੀ ਕੀਤਾ, ਭਾਈ ਸਾਹਿਬ ਦੀ ਬੱਚੀ ਨੂੰ ਬੇਪਤ ਕੀਤਾ ਗਿਆ ਤੇ ਉਹਨਾਂ ਦੇ ਬੱਚੇ ਨੂੰ ਪੱਥਰ ਨਾਲ ਬੰਨ੍ਹ ਕੇ, ਸਰੋਵਰ ਬਹੁਤ ਵੱਡਾ ਹੈ ਤਰਨ ਤਾਰਨ ਸਾਹਿਬ ਦਾ, ਉਹਦੇ ਵਿੱਚ ਡੁਬੋ ਕੇ ਉਹਨੂੰ ਮਾਰ ਦਿੱਤਾ ਗਿਆ। ਸੰਗਤਾਂ ਦੇ ਵਿੱਚ ਰੋਹ ਪੈਦਾ ਹੋਇਆ ਸੰਗਤਾਂ ਦੇ ਵਿੱਚ। ਉਸ ਸਮੇਂ ਦੇ ਵਿੱਚ ਭਾਈ ਹਜ਼ਾਰਾ ਸਿੰਘ ਵਰਗੇ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਦੇ ਮੁਖੀ ਸਨ, ਜਿਹੜੇ ਪਹਿਲੇ ਸ਼ਹੀਦ ਹੋਏ ਆ ਗੁਰਦੁਆਰਾ ਸੁਧਾਰ ਲਹਿਰ ਦੇ ਭਾਈ ਹਜ਼ਾਰਾ ਸਿੰਘ, ਤੇ ਉਹ ਸ਼ਹੀਦ ਹੁੰਦੇ ਆ ਤੇ ਉਹਨਾਂ ਦੀ ਜਿਸ ਵੇਲੇ ਅਰਥੀ ਜਾਂਦੀ ਹੈ ਤੇ ਫਿਰ ਉਹਨਾਂ ਦੀ ਮਾਂ ਜਿਹੜੀ ਹੈ ਬੜਾ ਭਾਵਪੂਰਤ ਬੋਲਦੀ ਹੈ, ਸੰਗਤਾਂ ਦੇ ਵਿੱਚ ਵੀ ਜੈਕਾਰੇ ਲੱਗਦੇ ਆ ਕਿ ਮੇਰਾ ਪੁੱਤਰ ਜਿਹੜਾ ਹੈ ਕੌਮ ਦੇ ਲੇਖੇ ਲੱਗ ਗਿਆ। ਤੇ ਜਦੋਂ ਭਾਈ ਹਜ਼ਾਰਾ ਸਿੰਘ ਦਾ ਭੋਗ ਹੁੰਦਾ ਤੇ ਭਾਈ ਲਛਮਣ ਸਿੰਘ ਜੀ ਧਾਰੋਵਾਲ, ਜਿਨ੍ਹਾਂ ਨੇ ਅੱਜ ਦੇ ਦਿਨ ਸਭ ਤੋਂ ਵੱਡੀ ਸ਼ਹਾਦਤ ਦਿੱਤੀ ਹੈ ਨਨਕਾਣਾ ਸਾਹਿਬ ਨੂੰ, ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਥਾਨ ਨੂੰ ਆਜ਼ਾਦ ਕਰਾਉਣ ਵਾਸਤੇ।
ਤੇ ਸਾਧ ਸੰਗਤ ਜੀ, ਜਿਸ ਵੇਲੇ ਭਾਈ ਲਛਮਣ ਸਿੰਘ ਨੇ ਕਿਹਾ ਕਿ ਸਮਾਂ ਆ ਗਿਆ ਕਿ ਹੁਣ ਅਸੀਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰਾਈਏ, ਖਾਸ ਕਰਕੇ ਨਨਕਾਣਾ ਸਾਹਿਬ। ਨਨਕਾਣਾ ਸਾਹਿਬ ਦੀਆਂ ਦੋ ਘਟਨਾਵਾਂ ਜਿਹੜੀਆਂ ਸੀ, ਜਿਹੜੇ ਸਿੱਖਾਂ ਦੇ ਹਿਰਦਿਆਂ ਨੂੰ ਬਲੂੰਦਰ ਦਿੱਤਾ। ਹੁਣ ਉੱਥੇ ਦਾ ਜਿਹੜਾ ਮਹੰਤ ਸੀ ਨਰੈਣੂ, ਨਰੈਣ ਦਾਸ ਵੀ ਕਹਿੰਦੇ ਆ, ਨਰੈਣੂ ਕਰਕੇ ਉਹਨੂੰ ਅਸੀਂ ਸੰਬੋਧਨ ਕਰਦੇ ਹਾਂ, ਤੇ ਉਹ ਅੱਤ ਦਰਜੇ ਦਾ ਵਿਭਚਾਰੀ ਬੰਦਾ ਸੀ, ਅੰਦਰ ਹੀ ਸਾਰੇ ਕੁਕਰਮ ਹੁੰਦੇ ਸਨ। ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਦਾ ਜਨਮ ਔਰ ਸਿੱਖ ਦੀ ਰੂਹ ਹੈ। ਅਸੀਂ ਅੱਜ ਵੀ ਅਰਦਾਸ ਕਰਦੇ ਹਾਂ, ਇਹ ਵਕਤੀ ਤੌਰ ਤੇ ਅਰਦਾਸ ਦੇ ਨਾਲ ਜੋੜਿਆ ਗਿਆ ਕਿ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਨੂੰ। ਸਾਡੇ ਤਕਰੀਬਨ 150 ਗੁਰਦੁਆਰਾ ਪਾਕਿਸਤਾਨ ਦੇ ਵਿੱਚ ਰਹਿ ਗਿਆ, 150 ਇਤਿਹਾਸਕ ਗੁਰਦੁਆਰਾ, ਜਿਹਦੇ ਵਾਸਤੇ ਆਪਣੇ ਇਸੇ ਕਰਕੇ ਅਰਦਾਸ ਹੈ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ। ਤੇ ਪੰਜਾਬ ਤੋਂ ਉੱਧਰ ਹੀ ਚਲਾ ਗਿਆ, ਸਾਰਾ ਰਹਿ ਗਿਆ। ਉਸ ਸਮੇਂ ਦੇ ਵਿੱਚ ਜਿਸ ਵੇਲੇ ਉਹਨੇ ਅੱਤਿਆਚਾਰ ਵੱਧ ਗਏ, ਇੱਕ ਘਟਨਾ ਘਟੀ, ਬੀਬੀਆਂ ਇਸ਼ਨਾਨ ਕਰਨ ਵਾਸਤੇ 6 ਬੀਬੀਆਂ ਦੀ ਬੇਪਤੀ ਕੀਤੀ ਗਈ, ਕੁਕਰਮ ਹੋਇਆ ਉੱਥੇ। ਤੇ ਉਸ ਤੋਂ ਬਾਅਦ ਇੱਕ ਸਿੰਧੀ ਜੱਜ ਸੀ, ਰਿਟਾਇਰ ਹੋਇਆ, ਤੇ ਹਰੇਕ ਸਿੰਧੀ ਜਿਹੜਾ ਅੱਜ ਵੀ ਸਿੰਧੀ ਜਿਹੜੇ ਹਨ ਗੁਰੂ ਨਾਨਕ ਦੇਵ ਦੇ ਉੱਪਰ ਸ਼ਰਧਾ ਰੱਖਦੇ। ਰਿਟਾਇਰ ਹੋਇਆ ਤੇ ਉਹਨੇ ਆਖਿਆ ਵੀ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਜਾ ਕੇ ਸ਼ੁਕਰਾਨਾ ਕਰਨਾ ਕਿ ਸਾਰੀ ਜ਼ਿੰਦਗੀ ਇਮਾਨਦਾਰੀ ਦੇ ਨਾਲ ਨੌਕਰੀ ਕੀਤੀ ਆ। ਤੇ ਸਾਧ ਸੰਗਤ ਜੀ, ਇਹ ਇੱਦਾਂ ਦਾ ਸਮਾਂ ਜੀ ਸਾਂਭਦਾ, ਜਦੋਂ ਉਹ ਸਿੰਧੀ ਜੱਜ ਜਾਂਦਾ ਉੱਥੇ, ਉਹਦੇ ਨਾਲ ਉਹਦੀ 13 ਸਾਲ ਦੀ ਇੱਕ ਬੱਚੀ ਹੈ, ਇੱਕ ਬੱਚਾ ਹੈ ਤੇ ਘਰ ਵਾਲੀ। ਹੁਣ ਮੈਂ ਜਿੱਦਾਂ ਬੇਨਤੀ ਕੀਤੀ, ਸਮਾਂ ਨਹੀਂ ਸੀ, ਉਹ ਲਾਈਟਾਂ ਨਹੀਂ ਹੁੰਦੀਆਂ ਸੀ, ਦੀਵੇ ਹੁੰਦੇ ਸਨ। ਤੇ ਉਸ ਨੇ ਇਹ ਮੰਗ ਕੀਤੀ ਕਿ ਘਰ ਕਮਰੇ ਦੇ ਵਿੱਚ ਹਨੇਰਾ ਹੈ। ਉਹ ਕਹਿੰਦੇ ਜੀ ਆਪਣੀ ਬੱਚੀ ਨੂੰ ਭੇਜ ਦਿਓ, ਅਸੀਂ ਤੇਲ ਪਾ ਕੇ ਦੀਵਾ ਦੇ ਦਿੰਦੇ। ਉਸ ਬੱਚੀ ਦੇ ਨਾਲ ਕੁਕਰਮ ਹੋਇਆ, ਉਹਨੇ ਰੌਲਾ ਪਾਇਆ, ਉਹਨੇ ਆਖਿਆ ਕਿ ਬੱਚੀ ਵੀ ਨਹੀਂ ਦੇਵਾਂਗੇ ਰਾਤ ਨੂੰ, ਨਹੀਂ ਤਾਂ ਮਾਰ ਦਿਆਂਗੇ ਤੁਹਾਨੂੰ ਵੀ, ਸਵੇਰੇ ਬੱਚੀ ਨੂੰ ਸਟੇਸ਼ਨ 'ਤੇ ਪਹੁੰਚਾ ਦਿਆਂਗੇ, ਸਟੇਸ਼ਨ 'ਤੇ ਚਲੇ ਜਾਓ ਸਵੇਰੇ ਉੱਠ। ਇੰਨਾ ਮਤਲਬ ਅੱਤਿਆਚਾਰ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਥਾਨ ਦੇ ਉੱਪਰ। ਤੇ ਜਿਸ ਵੇਲੇ ਉਹਦੇ ਨਾਲ ਤਾਂ ਹੋਇਆ, ਤੇ ਥੋੜ੍ਹੇ ਸਮੇਂ ਬਾਅਦ 'ਚ ਜਿਸ ਵੇਲੇ ਸਾਡੀ ਕੌਮ ਜਿਹੜੀ ਸੀ ਤਾਕਤ ਵਿੱਚ ਆ ਰਹੀ ਸੀ, ਗੁਰਦੁਆਰਾ ਸੁਧਾਰ ਲਹਿਰ ਚੱਲ ਰਹੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਬਣ ਚੁੱਕਾ ਸੀ, ਤੇ ਉਸ ਸਮੇਂ ਵਿੱਚ ਲਾਹੌਰ ਦੇ ਵਿੱਚ ਸਿੱਖ ਕਨਵੈਨਸ਼ਨ ਹੋਈ, ਤੇ ਉਹਦੇ ਵਿੱਚ ਉਹ ਸਿੰਧੀ ਜੱਜ ਨੇ ਆ ਕੇ 2 ਮਿੰਟ ਦਾ ਸਮਾਂ ਮੰਗਿਆ, ਤੇ ਉਹਨੇ ਆਖਿਆ ਵੀ ਸਿੱਖ ਤਾਂ ਉਹ ਸਨ ਜਿਹੜੇ ਦੂਸਰੇ ਦੀਆਂ ਬਹੂ ਬੇਟੀਆਂ ਬਚਾਉਂਦੇ ਸੀ, ਅੱਜ ਤੁਹਾਡੇ ਘਰਾਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਇਹ ਕਰਮ ਹੋ ਰਹੇ। ਤੇ ਸਿੱਖਾਂ ਦੇ ਵਿੱਚ ਰੋਹ ਆਇਆ ਕਿ ਹੁਣ ਕਿਸੇ ਵੀ ਤਰ੍ਹਾਂ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਇਆ ਜਾਏ। ਹੁਣ ਤਾਕਤ ਕੀ ਸੀ? ਅੰਗਰੇਜ਼ ਜਿਹੜੇ ਸਨ, ਉਹਨਾਂ ਜਿੰਨੇ ਮਹੰਤ ਸਨ ਉਹਨਾਂ ਨੂੰ ਤਾਕਤ ਦਿੰਦੇ ਸਨ।
ਉਹ ਇਤਿਹਾਸ ਨਵਾਂ ਹੀ ਘੜ ਦਿੰਦੇ। ਜਿੱਥੇ ਜਿੱਥੇ ਬੈਠੇ ਆ ਉਹਨਾਂ ਨੇ ਮਰਜ਼ਾਦਾ, ਅੱਜ ਸਾਡੀ ਮਰਜ਼ਾਦਾ ਕਿਉਂ ਨਹੀਂ ਹੈ? ਕਿਉਂਕਿ ਅੱਜ ਖਾਸ ਕਰਕੇ ਪੰਜਾਬ ਦੇ ਵਿੱਚ 4-5 ਡੇਰੇ ਇੰਨੇ ਫੇਮਸ ਹਨ, ਇੱਕ ਤਾਂ ਪੂਰੇ ਵਰਲਡ ਵਿੱਚ ਫੇਮਸ ਹੈ, ਇਹ ਸਾਰੇ ਅੰਗਰੇਜ਼ਾਂ ਦੀ ਦੇਣ ਹੈ। ਜਿੰਨੇ ਉਹਨਾਂ ਨੇ ਸਰਦਾਰ ਜਿਹੜੇ ਸਨ ਮਿਲਟਰੀ ਦੇ ਵਿੱਚੋਂ ਲਿਆ ਕੇ ਉਹਨਾਂ ਨੂੰ ਡੇਰੇ ਬਣਾ ਕੇ ਖੜ੍ਹੇ ਕਰ ਦਿੱਤੇ। ਉਹਨਾਂ ਦੀਆਂ ਮਰਜ਼ਾਦਾ ਅਲੱਗ, ਉਹ ਆਪਣੇ ਆਪਣੇ ਹਿਸਾਬ ਦੇ ਨਾਲ ਚੱਲਦੇ ਆ। ਇਸੇ ਕਰਕੇ ਗੁਰੂ ਸਾਹਿਬ ਨੇ ਆਖਿਆ ਸੀ, ਅੱਜ ਆਪਾਂ ਕਈ ਵੇਲੇ ਸੋਚਦੇ ਹਾਂ ਵੀ ਸਿੱਖ ਈਸਾਈ ਬਣ ਰਹੇ ਆ ਪੰਜਾਬ ਦੇ ਵਿੱਚ, ਗੁਰੂ ਸਾਹਿਬ ਇਹਨਾਂ ਤੇ ਭਰੋਸਾ ਨਹੀਂ ਕਰਦੇ। ਕਲਗੀਧਰ ਪਾਤਸ਼ਾਹ ਦੇ ਕਦੇ ਬਚਨ ਧਿਆਨ ਦੇ ਨਾਲ ਪੜ੍ਹੋ, ਜੋ ਗੁਰੂ ਸਾਹਿਬ ਜੀ ਨੇ ਕਿਹਾ ਸੀ। ਅੱਜ ਵੀ ਲੱਖਾਂ ਦੇ ਵਿੱਚ ਗਿਣਤੀ ਹੈ ਨਾ ਸਾਡੀ, ਪਰ ਗੁਰੂ ਪਾਤਸ਼ਾਹ ਨੇ ਕੀ ਆਖਿਆ ਸੀ? ਹਜ਼ਾਰ ਵਿੱਚ ਕਿਹਾ ਸੀ। ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ ਕਿਹਾ ਸੀ ਨਾ। ਉਹਨਾਂ ਨੂੰ ਪਤਾ ਸੀ ਹਜ਼ਾਰ ਹੀ ਆ ਸਿੱਖ ਜਿਹੜੇ ਆ, ਲੱਖਾਂ ਦੀ ਗਿਣਤੀ ਤਾਂ ਪੱਗਾਂ ਬੰਨ੍ਹ ਕੇ ਘੁੰਮਦੇ ਆ। ਹੁਣ ਤੁਹਾਨੂੰ ਜਾਂ ਮੈਨੂੰ ਕੋਈ ਬਣਾ ਕੇ ਦਿਖਾਵੇ ਈਸਾਈ, ਜਿਹੜਾ ਸਿੱਖ ਹੋਏਗਾ ਉਹ ਨਹੀਂ ਬਣੇਗਾ, ਜਿਹੜਾ ਵਿਕ ਜਾਏਗਾ, ਜਿਹੜਾ ਰਾਸ਼ਨ ਤੇ ਵਿਕ ਜਾਏਗਾ, ਪੈਸੇ ਤੇ ਵਿਕ, ਉਹ ਬਣ ਰਹੇ ਆ। ਸਿੱਖ ਕਦੇ ਵੀ ਨਹੀਂ ਬਣੇਗਾ, ਆਪਣਾ ਧਰਮ ਨਹੀਂ ਛੱਡਦਾ, ਉਹ ਮਰ ਜਾਏਗਾ, ਆਪਣੀ ਕੌਮ ਵਾਸਤੇ ਸ਼ਹੀਦ ਹੋ ਜਾਏਗਾ, ਪਰ ਅਸਲੀ ਜੋ ਗੁਰੂ ਪਾਤਸ਼ਾਹ ਨਾਲ ਪਿਆਰ ਕਰਦਾ ਸਿੱਖ, ਤੇ ਐਵੇਂ ਥੋੜ੍ਹੇ ਕੁਰਬਾਨੀਆਂ ਦਿੱਤੀਆਂ ਅੱਜ ਤੱਕ। ਜਿੱਦਾਂ ਮੈਂ ਬੇਨਤੀ ਕੀਤੀ, 550 ਸਾਲ ਦੇ ਇਤਿਹਾਸ ਵਿੱਚ 9 ਲੱਖ ਤੋਂ ਵੱਧ ਕੁਰਬਾਨੀਆਂ ਕਿਉਂ ਦਿੱਤੀਆਂ? ਪਿਆਰ ਸੀ ਨਾ, ਗੁਰੂ ਨਾਲ ਪਿਆਰ ਕਰਦੇ। ਤੇ ਉਹ ਸਮੇਂ ਦੇ ਵਿੱਚ ਇੱਕ ਰੋਹ ਪੈਦਾ ਹੋਇਆ ਕਿ ਅਸੀਂ ਆਜ਼ਾਦ ਕਰਾਉਣਾ। ਹੁਣ ਉਹਨਾਂ ਦਾ ਮਨਸਾ ਜਿਹੜਾ ਸੀ ਇਸ ਤਰ੍ਹਾਂ ਦਾ ਸੀ ਵੀ ਜਦੋਂ ਸਿੱਖ ਇਕੱਠੇ ਹੋਣ ਇਹਨਾਂ ਨੂੰ ਖਤਮ ਕਰ ਦਿੱਤਾ ਜਾਏ। ਤੇ ਇੱਧਰੋਂ ਜਥੇ ਤਿਆਰ ਕੀਤੇ ਗਏ। ਲਛਮਣ ਸਿੰਘ ਧਾਰੋਵਾਲ ਇਹ ਮੁੱਖ ਜਥਾ ਸੀ ਜੋ ਅੱਜ ਦੇ ਦਿਨ ਸ਼ਹੀਦ ਹੋਏ। ਤੇ ਹੁਣ ਜਿਸ ਵੇਲੇ ਜਿਹੜੇ ਕੌਮ ਦੇ ਆਗੂ ਸਨ ਜਾਂ ਜਥੇਦਾਰ ਕਰਤਾਰ ਸਿੰਘ ਝੱਬਰ ਵਗੈਰਾ, ਉਹਨਾਂ ਨੂੰ ਪਤਾ ਲੱਗਾ ਵੀ ਕਿਸੇ ਤਰ੍ਹਾਂ ਸਾਰਿਆਂ ਨੂੰ ਰੋਕਿਆ ਜਾਏ, ਜਥਿਆਂ ਨੂੰ ਰੋਕ ਲਿੱਤਾ ਜਾਏ, ਪਰ ਕਿਸੇ ਤਰ੍ਹਾਂ ਹੁਣ ਅੱਜ ਵਰਗਾ ਦਾ ਸਮਾਂ ਨਹੀਂ ਸੀ ਸਾਰਿਆਂ ਨੂੰ ਖਬਰ ਮਿਲ ਜਾਂਦੀ। ਉਹ ਜਥਾ ਜਿਹੜਾ ਸੀ ਘਰੋਂ ਤਿਆਰ ਹੋਏ ਆ ਭਾਈ ਲਛਮਣ ਸਿੰਘ ਜੀ ਧਾਰੋਵਾਲ, ਤੇ ਉਹਨਾਂ ਦਾ ਪੁੱਤਰ ਸੀ ਭਾਈ ਮੰਗਲ ਸਿੰਘ ਕਿਰਪਾਨ ਬਹਾਦਰ, ਮਿਲਟਰੀ ਦੇ ਵਿੱਚ ਸਨ ਉਹਨਾਂ ਦੇ ਪੁੱਤਰ। ਤੇ ਉਹ ਕਿੱਥੋਂ ਲਿਆ ਸੀ ਉਹਨੂੰ? ਕਹਿੰਦੇ ਹਨ ਉਹਨਾਂ ਦੇ ਘਰ ਔਲਾਦ ਨਹੀਂ ਸੀ ਲਛਮਣ ਸਿੰਘ ਦੇ। ਉਹ ਬੱਚਾ ਕੀਰਤਨ ਕਰ ਰਿਹਾ ਸੀ ਇੱਕ ਜਗ੍ਹਾ। ਉਹਨੂੰ ਜਦੋਂ ਕੀਰਤਨ ਕੀਤਾ ਤੇ ਜਾ ਕੇ ਉਹਨੂੰ ਆਖਿਆ, ਬੱਚਾ ਵੀ ਤੇਰੇ ਮਾਂ ਬਾਪ ਕਿੰਨੇ ਭਾਗਸ਼ਾਲੀ ਆ, ਕਿੰਨਾ ਸੋਹਣਾ ਕੀਰਤਨ ਕਰਦਾ। ਰੋਣ ਲੱਗ ਗਿਆ। ਕਹਿੰਦਾ ਤਾਂ ਮੇਰੇ ਮਾਂ ਬਾਪ ਨਹੀਂ ਹਨ। ਕਹਿੰਦੇ ਕੋਈ ਗੱਲ ਨਹੀਂ, ਤੇਰੇ ਮਾਂ ਬਾਪ ਨਹੀਂ ਤੇ ਸਾਡੇ ਔਲਾਦ ਕੋਈ ਨਹੀਂ, ਅੱਜ ਗੁਰੂ ਨੇ ਤੈਨੂੰ ਮਾਂ ਬਾਪ ਦੇ ਦਿੱਤੇ, ਸਾਨੂੰ ਔਲਾਦ ਦੇ ਦਿੱਤੀ, ਗੁਰਦੁਆਰੇ ਵਿੱਚ ਹੀ ਖੜ੍ਹੇ ਹਨ। ਤੇ ਉਹਨੂੰ ਪਾਲਿਆ, ਨੌਕਰੀ ਅੰਗਰੇਜ਼ਾਂ ਦੀ ਮਿਲਟਰੀ ਵਿੱਚ ਭਰਤੀ ਹੋਇਆ ਸੀ ਤੇ ਉਹ ਅੰਮ੍ਰਿਤ ਛਕਿਆ ਤੇ ਕਿਰਪਾਨ ਪਾਉਂਦਾ ਸੀ। ਤੇ ਉਸ ਨੂੰ ਜਿਹੜੇ ਲੋਕ ਜਿਹੜੇ ਉਹਦੇ ਵਿੱਚ ਵੀ ਖਰੀਦੇ ਹੁੰਦੇ ਸਨ, ਅੱਜ ਵੀ ਮਿਲਟਰੀ ਦੇ ਵਿੱਚ ਗੁਰਦੁਆਰੇ ਵੀ ਹੁੰਦੇ ਆ, ਗ੍ਰੰਥੀ ਵੀ ਹੁੰਦੇ ਆ। ਤੇ ਉਹਨਾਂ ਕਿਹਾ ਵੀ ਤੂੰ ਕਿਰਪਾਨ ਨਾ ਪਾਇਆ ਕਰ।
ਤੇ ਉਹਨਾਂ ਨੇ ਕਿਹਾ ਵੀ ਸਾਡਾ ਧਰਮ ਹੈ, ਇਹ ਤਾਂ ਸਾਡੇ ਚਿੰਨ੍ਹ ਹਨ। ਤੇ ਉਹ ਕਹਿੰਦੇ ਗ੍ਰੰਥੀ ਤੁਹਾਡਾ ਕਹਿ ਦੇਵੇ ਤਾਂ ਅਸੀਂ ਕਹਿੰਦੇ। ਗ੍ਰੰਥੀ ਨੇ ਕਿਹਾ ਨਹੀਂ ਜੀ, ਕੋਈ ਜ਼ਰੂਰੀ ਨਹੀਂ ਹੈ। ਤੇ ਉਹਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ। ਫਿਰ ਉਹ ਕੌਮ ਨੇ ਬੜਾ ਉਹਦਾ ਸਨਮਾਨ ਕੀਤਾ, ਉਹਨੂੰ ਕਹਿੰਦੇ ਸੀ ਭਾਈ ਮੰਗਲ ਸਿੰਘ ਕਿਰਪਾਨ ਬਹਾਦਰ। ਤੇ ਇੱਕ ਇਸ ਘਟਨਾ ਦੇ ਵਿੱਚ ਇੱਕ ਚਿਹਰਾ ਹੈ ਭਾਈ ਕੇਹਰ ਸਿੰਘ। ਭਾਈ ਕੇਹਰ ਸਿੰਘ ਜਿਹੜਾ ਸੀ ਸਾਧ ਸੰਗਤ ਜੀ, ਉਹਦਾ ਪੁੱਤਰ ਦਰਬਾਰਾ ਸਿੰਘ ਜਿਹੜਾ 9 ਸਾਲ ਦੀ ਉਮਰ ਦੇ ਵਿੱਚ ਅੱਜ ਦੇ ਦਿਨ ਸ਼ਹਾਦਤ ਦਿੰਦਾ। ਉਹ ਕਿੱਦਾਂ ਉਹਦੀ ਸ਼ਹਾਦਤ ਤੇ ਆਪਾਂ ਅੱਗੇ ਵਿਚਾਰ ਕਰ ਰਹੇ ਹਾਂ। ਭਾਈ ਕੇਹਰ ਸਿੰਘ ਵੀ ਸਰਕਾਰੀ ਨੌਕਰੀ ਕਰਦਾ ਸੀ, ਮਿਲਟਰੀ ਦੇ ਵਿੱਚ ਸੀ, ਔਰ ਸਿੱਖ ਕਿੰਨਾ ਬਹਾਦਰ ਸੀ, ਅੱਜ ਵੀ ਬਹਾਦਰ ਹਨ। ਕਹਿੰਦੇ ਇੱਕ ਅਫਸਰ ਦੇ ਨਾਲ ਸ਼ਿਕਾਰ ਖੇਡਣ ਚਲਾ ਗਿਆ, ਦੋਨੇ ਜਾਣੇ ਸ਼ਿਕਾਰ ਖੇਡਣ ਗਏ ਤੇ ਜੰਗਲ ਵਿੱਚ ਅੱਗੇ ਚਲੇ ਗਏ ਤੇ ਉਹਦੇ ਹੱਥ ਵਿੱਚ ਤਾਂ ਕਿਰਪਾਨ ਸੀ ਤੇ ਜਿਹੜਾ ਅੰਗਰੇਜ਼ ਅਫਸਰ ਸੀ ਉਹਦੇ ਕੋਲ ਬੰਦੂਕ ਸੀ। ਸਾਹਮਣੇ ਆ ਗਿਆ ਸ਼ੇਰ ਤੇ ਅੰਗਰੇਜ਼ ਨੂੰ ਤਾਂ ਡਰ ਲੱਗਿਆ ਤੇ ਉਹ ਚੜ੍ਹ ਕੇ ਦਰਖਤ ਤੇ ਚੜ੍ਹ ਗਿਆ, ਅੰਗਰੇਜ਼ ਅਫਸਰ ਜਿਹੜਾ। ਹੁਣ ਉਹਨੂੰ ਵੀ ਕਹਿ ਰਿਹਾ, ਮਿਸਟਰ ਕੇਹਰ ਸਿੰਘ ਤੂੰ ਵੀ ਉੱਪਰ ਆ ਜਾ, ਤੈਨੂੰ ਚੜ੍ਹਨਾ ਨਹੀਂ ਆਉਂਦਾ ਦਰਖਤ ਤੇ, ਸ਼ੇਰ ਸਾਹਮਣੇ ਆ ਗਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਉਹ ਵੀ ਸ਼ੇਰ ਆ ਤੇ ਮੈਂ ਵੀ ਸ਼ੇਰ ਹੀ ਆ, ਆਉਣ ਦਿਓ। ਉਹਨੂੰ ਫਿਰ ਕੇਹਰ ਸਿੰਘ ਨੇ ਮੁਕਾਬਲਾ ਕੀਤਾ ਸੀ, ਆਪਾਂ ਫੋਟੋਆਂ ਦੇਖਦੇ ਨਾ, ਪੂਰਾ ਜਵਾੜਾ ਪਾੜਿਆ ਸੀ ਕੇਹਰ ਸਿੰਘ। ਉਹ ਭਾਈ ਕੇਹਰ ਸਿੰਘ ਹੋਏ ਜਿਹੜੇ ਅੱਜ ਦੇ ਦਿਨ ਉਹਨਾਂ ਨੇ ਵੀ ਸ਼ਹਾਦਤ ਦਿੱਤੀ। ਤੇ ਉਹਨਾਂ ਦਾ ਪੁੱਤਰ ਜਿਹੜਾ ਸੀ, ਉਹਨਾਂ ਦੀ ਉਮਰ ਘੱਟ ਸੀ, ਘਰ ਵਾਲੀ ਤੇ ਜਲਦੀ ਚੜ੍ਹਾਈ ਕਰ ਗਈ ਤੇ ਉਹਦੀ ਦਾਦੀ ਨੇ ਪਾਲਿਆ ਸੀ। ਤੇ ਜਦੋਂ ਭਾਈ ਕੇਹਰ ਸਿੰਘ ਤਿਆਰ ਹੋ ਰਿਹਾ ਕਿ ਅਸੀਂ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਜਾ ਰਹੇ ਹਾਂ, ਇਸ਼ਨਾਨ ਕੀਤਾ ਤੇ ਮਾਂ ਨੂੰ ਪੁੱਛਦਾ ਵੀ ਪਿਤਾ ਜੀ ਕਿੱਥੇ ਚੱਲੇ, ਦਾਦੀ ਨੂੰ ਪੁੱਛਦਾ ਪਿਤਾ ਜੀ ਕਿੱਥੇ ਚੱਲੇ। ਦਾਦੀ ਕਹਿੰਦੀ ਹੈ ਇਹ ਸ਼ਹੀਦ ਹੋਣ ਵਾਸਤੇ ਜਾ ਰਹੇ। ਦੇਖੋ ਕਿੰਨਾ ਅੰਦਰ ਜਜ਼ਬਾ ਹੁੰਦਾ ਸੀ ਗੁਰਦੁਆਰਿਆਂ ਦੀ ਸੇਵਾ ਵਾਸਤੇ ਸਿੱਖਾਂ ਦੇ ਅੰਦਰ। ਤੇ ਦਾਦੀ ਮੈਂ ਵੀ ਜਾਣਾ। ਤੂੰ ਆਖਿਆ ਤੂੰ ਨਹੀਂ ਜਾਣਾ, ਤੂੰ ਛੋਟਾ ਹੈ। ਤੇ ਦਾਦੀ ਤੂੰ ਹੀ ਤਾਂ ਸੁਣਾਉਂਦੀ ਹੈ ਨਾ, ਬਾਬਾ ਜੋਰਾਵਰ ਸਿੰਘ 7 ਤੇ 9 ਸਾਲ ਦੇ ਸੀ, ਮੈਂ ਵੱਡਾ ਹੀ ਆ ਨਾ, ਬਾਬਾ ਫਤਿਹ ਸਿੰਘ ਤੋਂ 2 ਸਾਲ ਵੱਡਾ ਹੀ ਆ ਨਾ, ਮੈਂ ਸ਼ਹੀਦ ਕਿਉਂ ਨਹੀਂ ਹੋ ਸਕਦਾ? ਤੇ ਉਹ ਜਥਾ ਜਿਹੜਾ ਸੀ ਸਾਧ ਸੰਗਤ ਜੀ, ਤਕਰੀਬਨ ਲਗਭਗ ਇਤਿਹਾਸ ਦੇ ਮੁਤਾਬਕ 150 ਸੰਗਤਾਂ ਦਾ ਜਥਾ ਪਹੁੰਚਦਾ ਹੈ। ਔਰ ਸਾਰਿਆਂ ਨੇ ਇੱਕ ਪ੍ਰਣ ਕੀਤਾ ਸੀ ਵੀ ਕੋਈ ਵੀ ਕਿਸੇ ਦੇ ਉੱਪਰ ਹੱਥ ਨਹੀਂ ਚੁੱਕੇਗਾ, ਸਿਰਫ ਬਾਣੀ ਪੜ੍ਹੀ ਜਾਏਗੀ, ਜੋ ਸਾਡੇ ਨਾਲ ਕੋਈ ਕਰਦਾ ਕਰ ਲੈ। ਗੁਰੂ ਨਾਨਕ ਦੇ ਘਰ ਦੇ ਵਿੱਚ ਅਸੀਂ ਕੋਈ ਮੁਕਾਬਲਾ ਨਹੀਂ ਕਰਨਾ। ਹੋਇਆ ਵੀ ਇੱਦਾਂ ਹੀ, ਅੰਮ੍ਰਿਤ ਵੇਲੇ ਦਾ ਸਮਾਂ, ਸਾਰੇ ਅੰਦਰ ਚਲੇ ਗਏ। ਭਾਈ ਲਛਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਤਾਬਿਆ ਬੈਠ ਗਏ। ਸੰਗਤਾਂ ਨੇ ਆਸਾ ਕੀ ਵਾਰ ਦਾ ਕੀਰਤਨ ਸ਼ੁਰੂ ਕਰ ਦਿੱਤਾ। ਤੇ ਉਹ ਜਿਹੜਾ ਸੀ ਉਹ ਤਿਆਰੀ ਵਿੱਚ ਬੈਠਾ ਸੀ ਮਹੰਤ ਨਰਾਇਣ ਦਾਸ, ਪਤਾ ਲੱਗ ਗਿਆ ਸੀ। ਉਹਨੇ ਬਦਮਾਸ਼ ਇਕੱਠੇ ਕੀਤੇ ਸੀ, ਇਲਾਕੇ ਦੇ ਬਦਮਾਸ਼, ਜੋ ਹਥਿਆਰ, ਜੋ ਮਿੱਟੀ ਦਾ ਤੇਲ, ਸਭ ਕੁਝ ਇਕੱਠਾ ਕਰਕੇ ਤਿਆਰੀ ਵਿੱਚ ਸਨ। ਤੇ ਜਿਸ ਵੇਲੇ ਸੰਗਤਾਂ ਕੀਰਤਨ ਕਰ ਰਹੀਆਂ ਤੇ ਉਹਨਾਂ ਦੇ ਉੱਪਰ ਆ ਕੇ ਗੋਲੀਆਂ ਵੀ ਬਰਸਾਈਆਂ ਗਈਆਂ ਤੇ ਇੱਥੋਂ ਤੱਕ ਬਾਹਰ ਖਿੱਚ ਖਿੱਚ ਕੇ ਭਾਈ ਲਛਮਣ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠੇ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੋਲੀਆਂ ਲੱਗੀਆਂ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਜੱਫਾ ਪਾ ਲਿਆ ਭਾਈ ਲਛਮਣ ਸਿੰਘ, ਔਰ ਕਹਿੰਦੇ ਆ ਵੀ ਜਿਨ੍ਹਾਂ ਦਾ ਤੁਸੀਂ ਖਾਂਦੇ ਹੋ ਤੇ ਉਸ ਗੁਰੂ ਦੇ ਉੱਪਰ ਗੋਲੀਆਂ ਚਲਾ ਰਹੇ ਆ। ਅੱਜ ਵੀ ਸਰੂਪ ਅਕਾਲ ਤਖਤ ਸਾਹਿਬ ਦੇ ਉੱਪਰ ਹੈ, ਗੋਲੀਆਂ ਵੀ ਲੱਗੀਆਂ ਤੇ ਭਾਈ ਲਛਮਣ ਸਿੰਘ ਦਾ ਖੂਨ ਵੀ ਲੱਗਾ। ਤੇ ਭਾਈ ਲਛਮਣ ਸਿੰਘ ਨੇ ਨੂੰ ਉੱਥੋਂ ਖਿੱਚ ਕੇ ਬਾਹਰ ਲੈ ਕੇ, ਜਿੱਦਾਂ ਆਪਾਂ ਦੇਖੋ ਨਾ ਕਿਤੇ ਮਾਸ ਵਾਲੀ ਦੁਕਾਨ ਤੇ ਜਾ ਕੇ ਉਹ ਮਾਸ ਦੇ ਟੁਕੜੇ ਕਰਦੇ ਨੇ ਟੋਕੇ ਦੇ ਨਾਲ, ਇੱਦਾਂ ਉਹਨਾਂ ਸਿੱਖਾਂ ਦੇ ਟੁਕੜੇ ਕੀਤੇ ਗਏ। ਟੁਕੜੇ ਕਰਕੇ ਉਸ ਤੋਂ ਬਾਅਦ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਕੇ ਉਹਨਾਂ ਸਾਰਿਆਂ ਨੂੰ ਸਾੜ ਦਿੱਤਾ ਗਿਆ। ਤੇ ਜਦੋਂ ਖਬਰ ਪਹੁੰਚਦੀ ਹੈ ਕਰਤਾਰ ਸਿੰਘ ਝੱਬਰ ਨੂੰ ਪਤਾ ਲੱਗਦਾ ਹੈ ਤੇ ਉਹ ਕਹਿੰਦੇ ਵੀ ਹੁਣ ਗੱਲਬਾਤ ਦਾ ਸਮਾਂ ਨਹੀਂ ਹੈ। ਤੇ 2200 ਨੌਜਵਾਨ ਇਕੱਠੇ ਕੀਤੇ ਗਏ ਆਲੇ ਦੁਆਲੇ ਪਿੰਡਾਂ ਦੇ ਵਿੱਚ, ਸਾਰਿਆਂ ਨੂੰ ਕਿਹਾ ਹਥਿਆਰ ਲੈ ਕੇ ਪਹੁੰਚਣਾ, ਜੋ ਹੋ ਜਾਏਗਾ ਦੇਖਿਆ ਜਾਏਗਾ। ਤੇ ਅੰਗਰੇਜ਼ਾਂ ਨੇ ਫੌਜ ਲਾ ਦਿੱਤੀ, ਸਾਹਮਣੇ ਪੁਲਿਸ ਖੜ੍ਹੀ ਹੋ ਗਈ, ਅਫਸਰ ਆ ਗਏ, ਕਮਿਸ਼ਨਰ ਆ ਗਿਆ। ਭਾਈ ਕਰਤਾਰ ਸਿੰਘ ਨੂੰ ਰੋਕਿਆ ਜਾਂਦਾ, ਕਹਿੰਦੇ ਨਹੀਂ, ਜੋ ਹੋ ਜਾਏਗਾ ਅਸੀਂ ਵੀ ਸ਼ਹਾਦਤ ਦੇਵਾਂਗੇ, ਪਰ ਅਸੀਂ ਆਜ਼ਾਦ ਕਰਾ ਕੇ ਹਟਾਂਗੇ। ਸਮਾਂ ਆਇਆ ਤੇ ਜਦੋਂ ਜੈਕਾਰਾ ਲਾਉਂਦੇ ਉਦੋਂ ਡਰਦੇ ਅੰਗਰੇਜ਼, ਜਦੋਂ ਜੈਕਾਰਾ ਲਾਉਂਦੇ ਡਰਦੇ ਆ। ਫਿਰ ਕਹਿੰਦੇ ਸਾਨੂੰ 5 ਮਿੰਟ ਦਾ ਟਾਈਮ ਦਿਓ। ਜੋ ਅਫਸਰ ਨਾਲ ਗੱਲ ਕਰਦਾ ਹੈ, ਉੱਪਰ ਗੱਲ ਕੀਤੀ ਜਾਂਦੀ ਹੈ। ਤੇ ਸਾਧ ਸੰਗਤ ਜੀ ਫਿਰ ਚਾਬੀਆਂ ਦਿੱਤੀਆਂ ਜਾਂਦੀਆਂ, ਨਨਕਾਣਾ ਸਾਹਿਬ ਦੀਆਂ ਚਾਬੀਆਂ ਭਾਈ ਕਰਤਾਰ ਸਿੰਘ ਨੂੰ ਦਿੱਤੀਆਂ ਜਾਂਦੀਆਂ। ਸਭ ਤੋਂ ਪਹਿਲਾਂ ਜਦੋਂ ਦਰਵਾਜ਼ਾ ਖੋਲ੍ਹਿਆ ਗਿਆ ਤੇ ਉਹ ਸਭ ਤੋਂ ਪਹਿਲਾਂ ਜਾਣ ਵਾਲੇ ਸੀ ਭਾਈ ਨਰੈਣ ਸਿੰਘ ਜੀ, ਜਿਨ੍ਹਾਂ ਨੇ 1984 ਦੇ ਉੱਪਰ ਵੀ ਕਿਤਾਬ ਲਿਖੀ ਸੀ, ਕਿਉਂ ਕੀਤਾ ਵਿਸਾਹੋ। ਉਹਨਾਂ ਨੇ ਪੂਰਾ ਘਟਨਾਕ੍ਰਮ ਦੇਖਿਆ। ਸਾਧ ਸੰਗਤ ਜੀ 4 ਸੜੀਆਂ ਲਾਸ਼ਾਂ ਮਿਲੀਆਂ ਸੀ, ਅੱਧ ਸੜੀਆਂ ਲਾਸ਼ਾਂ, ਸਿਰਫ 4 ਪੂਰੀਆਂ ਲਾਸ਼ਾਂ, ਅੱਧ ਸੜੀਆਂ ਮਿਲੀਆਂ ਸੀ, 126 ਖੋਪੜੀਆਂ ਔਰ ਟੁਕੜੇ ਕੀਤੇ ਸੀ ਸਰੀਰਾਂ ਦੇ। ਤੇ ਜਿਹੜਾ ਦਰਬਾਰਾ ਸਿੰਘ ਦੀ ਮੈਂ ਗੱਲ ਕਰ ਰਿਹਾ, 9-10 ਸਾਲ ਦੀ ਉਮਰ ਸੀ, ਉਹ ਕਿਸੇ ਗੁਰੂ ਕੇ ਸਿੱਖ ਨੇ ਉਹਨੂੰ ਅਲਮਾਰੀ ਵਿੱਚ ਬੰਦ ਕਰਤਾ ਸੀ। ਬੱਚਾ ਦੇਖ ਕੇ ਚਲੋ ਇਹ ਬਚ ਜਾਏਗਾ। ਅੱਜ ਵੀ ਅਲਮਾਰੀ ਕਹਿੰਦੇ ਨਨਕਾਣਾ ਸਾਹਿਬ ਅੱਜ ਵੀ ਪਈ ਹੈ। ਉਹਨੂੰ ਕੱਢ ਕੇ ਜਦੋਂ ਉਹਦੀ ਆਵਾਜ਼ ਅੰਦਰ ਆਉਂਦੀ ਹੈ ਨਾ, ਉਹਨੂੰ ਕੱਢ ਕੇ ਲੱਤਾਂ ਬਾਹਾਂ ਤੋਂ ਫੜ ਕੇ ਉਹਦੇ 2 ਟੁਕੜੇ ਕਰਕੇ ਉਸ ਬੱਚੇ ਨੂੰ ਵੀ ਉਸ ਅੱਗ ਦੇ ਵਿੱਚ ਸਿੱਟਿਆ ਸੀ। ਤੇ ਉਹ 4 ਚਰਬੀ ਦੇ ਟੋਕਰੇ ਭਰ ਕੇ ਸਾਰੀਆਂ ਲਾਸ਼ਾਂ ਇਕੱਠੀਆਂ ਕੀਤੀਆਂ, ਸਾਰੇ ਪਰਿਵਾਰ ਇਕੱਠੇ ਹੋਏ, ਜਿਨ੍ਹਾਂ ਦੇ ਕਿਸੇ ਦਾ ਭਰਾ ਸੀ, ਕਿਸੇ ਦਾ ਬਾਪ ਸੀ, ਕਿਸੇ ਦਾ ਕੋਈ ਸੀ, ਸਾਰੇ ਉੱਥੇ ਗੁਰੂ ਕੀਆਂ ਸੰਗਤਾਂ ਇਕੱਠੀਆਂ ਹੋਈਆਂ। ਉਸ ਸਮੇਂ ਦੇ ਵਿੱਚ ਪ੍ਰਿੰਸੀਪਲ ਜੋਧ ਸਿੰਘ ਜੀ ਨੇ ਸਭ ਉੱਪਰ ਚੜ੍ਹ ਕੇ ਲੋਕਾਂ ਨੂੰ ਕਿਹਾ ਸੀ, ਆ ਕੇ ਦੇਖ ਲਓ, ਜੋ ਅਸੀਂ ਅਰਦਾਸ ਕਰਦੇ ਹਾਂ ਨਾ, ਅਸੀਂ ਕਰਕੇ ਵੀ ਦਿਖਾਉਂਦੇ ਹਾਂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਵੀ ਝੂਠ ਨਹੀਂ ਹੈ। ਹੁਣ ਦਾ ਸਮਾਂ ਦੇਖ ਲਓ, ਇਹ 1922 ਦਾ ਸਮਾਂ, 20 ਦਾ ਸਮਾਂ, 21 ਦਾ ਸਮਾਂ ਹੈ, 1921 ਦੀ ਘਟਨਾ, ਤੇ ਆ ਕੇ ਤੁਸੀਂ ਦੇਖ ਲਓ। ਤੇ ਸਾਧ ਸੰਗਤ ਜੀ ਉਹ ਸਮੇਂ ਦੇ ਵਿੱਚ ਉੱਥੇ ਪ੍ਰਣ ਕੀਤੇ ਗਏ। ਉਹ ਫਿਰ ਨਨਕਾਣਾ ਸਾਹਿਬ ਤਾਂ ਆਜ਼ਾਦ ਕਰਾ ਲਿਆ ਗਿਆ, ਪਰ ਸਭ ਤੋਂ ਵੱਡਾ ਦੁੱਖ ਜਿਹੜਾ ਅੱਜ ਭਾਵੇਂ 1947 ਦੇਸ਼ ਦੀ ਵੰਡ ਹੋ ਗਈ, ਅਸੀਂ ਭਾਵੇਂ ਜਸ਼ਨ ਇੱਧਰ ਮਨਾ ਰਹੇ ਹਾਂ, ਪਾਕਿਸਤਾਨ ਵਾਲੇ ਉੱਧਰ ਜਸ਼ਨ ਮਨਾ ਰਹੇ, ਸਭ ਤੋਂ ਵੱਡਾ ਦੁੱਖ ਸਿੱਖਾਂ ਨੂੰ ਹੈ। ਸਭ ਤੋਂ ਵੱਡਾ ਦੁੱਖ ਸਾਨੂੰ ਹੈ ਜੋ ਅਸੀਂ ਰੋਜ਼ ਹੀ ਯਾਦ ਕਰਦੇ ਹਾਂ ਨਨਕਾਣਾ ਸਾਹਿਬ, ਕਿਉਂਕਿ ਸਾਡੀ ਰੂਹ ਹੈ, ਸਾਡਾ ਦਿਲ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਹ ਜਨਮ ਅਸਥਾਨ, ਤੇ ਜਿਹਦੇ ਵਾਸਤੇ ਗੁਰੂ ਕੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਸਿੱਖਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਸ ਸਮੇਂ ਦੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਚੱਲ ਰਿਹਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਵਿੱਚ। ਤੇ ਉਸ ਦਿਨ ਤੋਂ ਕਾਲੀ ਪੱਗ ਪਹਿਲੋਂ ਨਹੀਂ ਬੰਨੀ ਜਾਂਦੀ ਸੀ ਸਾਡੇ ਵਿੱਚ। ਕਾਲੀ ਪੱਗ 19 ਸਾਕਾ ਨਨਕਾਣਾ ਸਾਹਿਬ ਤੋਂ ਕਾਲੀ ਪੱਗ ਬੰਨਣੀ ਸ਼ੁਰੂ ਕੀਤੀ ਗਈ ਸਿੱਖਾਂ ਦੇ ਵਿੱਚ, ਰੋਸ ਜੀਵਨ ਦੇ ਵਿੱਚ ਜਿਤਨਾ ਆਇਆ। ਤੇ ਉਹ ਅਸੀਂ ਜੇ ਗੁਰਦੁਆਰੇ ਬਣਾਉਂਦੇ ਆ ਨਾ, ਤੇ ਸਾਨੂੰ ਉਹਦੀ ਸੰਭਾਲ ਕਰਨੀ ਵੀ ਆਉਂਦੀ ਹੈ, ਤੇ ਜਿਹਦੇ ਵਾਸਤੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ। ਪਰ ਬਹੁਤਾਤ ਜਿਹੜੀ ਅੱਜ ਦੌੜ ਜਿਹੜੀ ਆ ਗੁਰਦੁਆਰੇ ਬਣਾਉਣ ਦੇ ਵਿੱਚ ਲੱਗੀ, ਪਰ ਬੈਠਣ ਵਾਲਿਆਂ ਵਾਸਤੇ ਤਿਆਰੀ ਨਹੀਂ ਕੀਤੀ ਜਾ ਰਹੀ। ਗੁਰਦੁਆਰੇ ਵੱਡੇ ਵੱਡੇ ਆ, ਖਾਲੀ ਪਏ ਆ। ਉਹਦਾ ਕਾਰਨ ਕਿਉਂਕਿ ਅੱਜ ਸਾਡੇ ਅੰਦਰ ਇੱਕ ਭਾਵਨਾ ਖਤਮ ਹੋ ਗਈ ਜਾਂ ਸ਼ਰਧਾ ਖਤਮ ਹੋ ਗਈ ਹੈ ਕਿ ਅਸੀਂ ਸਤਿਗੁਰੂ ਦੇ ਜਿੰਨਾ ਨੇੜੇ ਆਵਾਂਗੇ, ਜਿੰਨਾ ਪਿਆਰ ਕਰਾਂਗੇ, ਇੱਥੇ ਆ ਕੇ ਤਾਂ ਸੋਝੀ ਮਿਲਣੀ ਆ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਜਿੰਨੇ ਆਉਂਦੇ ਭਾਗਾਂ ਵਾਲੇ ਹੋ। ਪਰ ਆਮ ਜਿਹੜੇ ਅਸੀਂ ਇਹ ਸੋਚ ਲਿਆ ਕੋਈ ਗੱਲ ਨਹੀਂ ਹੈ, ਜਦੋਂ ਗੁਰਪੁਰਬ ਹੋਏਗਾ, ਲੰਗਰ ਹੋਏਗਾ, ਫਿਰ ਗੁਰਦੁਆਰੇ ਜਾਵਾਂਗੇ। ਪਰ ਹਰ ਇੱਕ ਦਾ ਫਰਜ਼ ਹੈ ਅਸੀਂ ਦੋਨੇ ਟਾਈਮ ਅਸੀਂ ਗੁਰਦੁਆਰਾ ਸਾਹਿਬ ਆਈਏ, ਗੁਰਦੁਆਰਾ ਸਾਹਿਬ ਬੈਠੀਏ। ਸਹੀ ਸਾਡਾ ਸਕੂਲ ਹੈ, ਇੱਥੋਂ ਸਾਨੂੰ ਤਾਕਤ ਮਿਲਦੀ ਹੈ, ਸਾਨੂੰ ਇੱਥੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਗੁਰਦੁਆਰੇ ਹੋਏ ਸੋਝੀ ਪਾਇਸੀ। ਇਹਨਾਂ ਵਾਸਤੇ ਤਾਂ ਵੱਡੀਆਂ ਤੋਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਗੁਰੂ ਕੇ ਸਿੱਖਾਂ ਨੇ ਕੀਤੀਆਂ। ਅੱਜ ਭਾਵੇਂ ਛੋਟੇ ਤੋਂ ਛੋਟਾ ਨਗਰ ਹੈ, ਛੋਟੀ ਤੋਂ ਛੋਟੀ ਬਸਤੀ ਹੈ ਜਿੱਥੇ ਸਿੱਖ ਰਹਿੰਦੇ ਆ, ਪਹਿਲਾਂ ਗੁਰਦੁਆਰਾ ਬਣਾਉਣਗੇ, ਭਾਵੇਂ ਘਰ ਬਾਅਦ ਵਿੱਚ ਬਣਾਉਣ। ਵੀ ਗੁਰੂ ਦਾ ਘਰ, ਗੁਰੂ ਦਾ ਦੁਆਰਾ। ਕਿਉਂਕਿ ਗੁਰੂ ਪਾਤਸ਼ਾਹ ਜਿੱਥੇ ਜਾਂਦੇ ਸੀ ਹੁਕਮ ਕਰਦੇ ਸੀ ਗੁਰੂ ਨਾਨਕ ਪਾਤਸ਼ਾਹ ਕਿ ਧਰਮਸ਼ਾਲਾ ਕਾਇਮ ਕਰੋ, ਗੁਰਦੁਆਰਾ ਸਾਹਿਬ ਸਥਾਪਿਤ ਕਰੋ, ਜਿੱਥੇ ਬੈਠੋਗੇ ਬੈਠ ਕੇ ਤੁਸੀਂ। ਮੈਂ ਹਮੇਸ਼ਾ ਬੇਨਤੀ ਕਰਦਾ, ਬਿਲਡਿੰਗਾਂ ਤਾਂ ਇਸ ਤੋਂ ਵੀ ਵਧੀਆ ਵਧੀਆ ਸ਼ਹਿਰ ਦੇ ਵਿੱਚ, ਪਰ ਅਸੀਂ ਕਿਉਂ ਆਉਂਦੇ ਇੱਥੇ ਭੱਜ ਕੇ? ਇਹ ਪਤਾ ਨਹੀਂ ਕਿੰਨੇ ਲੋਕ ਇੱਥੇ ਬੈਠ ਕੇ ਭਗਤੀ ਕਰਕੇ, ਸਿਮਰਨ ਕਰਕੇ, ਨਾਮ ਜਪ ਕੇ ਚਲੇ ਗਏ, ਜਿਨ੍ਹਾਂ ਕਰਕੇ ਇਹ ਜਗ੍ਹਾ ਜਿਹੜੀ ਹੈ ਚਾਰਜ ਹੋ ਜਾਂਦੀ। ਮਨ ਟਿਕਦਾ ਨਾ ਜਦੋਂ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ। ਕਿਸੇ ਘਰ ਬੈਠ ਕੇ ਤੁਸੀਂ 5 ਮਿੰਟ ਨਹੀਂ ਬੈਠ ਸਕਦੇ। ਤੇ ਜੇ ਭਾਵਨਾ ਹੈ, ਇਹ ਗੁਰੂ ਪਾਤਸ਼ਾਹ ਜਿੱਥੇ ਆਪ ਪ੍ਰਕਾਸ਼ਮਾਨ ਹਨ, ਤੇ ਉਹਨਾਂ ਸ਼ਹੀਦਾਂ ਨੇ ਜਿਹਨਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਤੇ ਜਿਨ੍ਹਾਂ ਨੂੰ ਨਨਕਾਣਾ ਸਾਹਿਬ ਦੇ ਸ਼ਹਾਦਤ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਇਹ ਜਿਹੜੇ ਸਾਡੇ ਡੇਰੇ ਬਣੇ ਆ ਸਾਡੀ ਕੌਮ ਦੇ ਵਿੱਚ ਜਿਹੜਾ ਸਿੱਖੀ ਦਾ ਨੁਕਸਾਨ ਕਰ ਰਹੇ ਆ, ਕਿਸੇ ਡੇਰੇ ਵਿੱਚ ਨਨਕਾਣਾ ਸਾਹਿਬ ਦਾ ਸ਼ਹੀਦੀ ਸਾਕਾ ਨਹੀਂ ਬਣਾਇਆ ਜਾਂਦਾ। ਪਤਾ ਨਾ ਅਸੀਂ ਉਹੀ ਕੰਮ ਤਾਂ ਅਸੀਂ ਕਰਦੇ ਹਾਂ। ਤੇ ਨਾ ਉਸ ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਆ।
ਕਾਰਨ ਕਿਉਂਕਿ ਸਿੱਖ ਜਾਗਰਿਤ ਨਾ ਹੋ ਜਾਣ। ਤੇ ਉਹ ਗੁਰੂ ਪਾਤਸ਼ਾਹ ਨੇ ਤਾਂ ਕੋਈ ਐਸਾ ਕੋਈ ਨਵਾਂ ਪੰਥ ਚਲਾਇਆ ਹੀ ਨਹੀਂ ਸੀ, ਨਾ ਕੋਈ ਡੇਰਾ, ਨਾ ਕੋਈ ਗੱਦੀਆਂ। ਅੱਜ ਬਾਬਾ ਜੀ ਮਰ ਗਏ, ਦੂਸਰੇ ਬਾਬਾ ਜੀ ਬਹਿ ਗਏ, ਆ ਬਾਬਾ ਜੀ ਗੱਦੀ ਤੇ ਬੈਠੇ ਆ। ਸਿੱਖਾਂ ਦੀਆਂ ਗੱਦੀਆਂ ਨਹੀਂ ਸੀ, ਗੁਰੂ ਦੀ ਗੱਦੀ ਹੈ ਤੇ ਗੁਰੂ ਦੀ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਸਾਹਿਬ ਨੇ ਦਿੱਤੀ ਹੈ। ਸਿੱਖਾਂ ਦੀਆਂ ਗੱਦੀਆਂ ਨਹੀਂ ਚਲਾਈਆਂ ਵੀ ਆਹ ਸਿੱਖ ਮਰ ਗਿਆ, ਹੁਣ ਦੂਸਰਾ ਬਾਬਾ ਜੀ ਬਹਿ ਗਏ, ਉਹ ਤੀਸਰੇ ਬਾਬਾ ਜੀ ਆ ਗਏ, ਭੋਰੇ ਵਿੱਚ ਬਹਿ ਗਏ, ਕੋਈ ਉੱਪਰ ਬਹਿ ਗਿਆ। ਤੇ ਇਹ ਚੀਜ਼ਾਂ ਜਿਹੜੀਆਂ ਸੀ ਬਹੁਤ ਵੱਡਾ ਨੁਕਸਾਨ ਜਿਹੜਾ ਕੌਮ ਦਾ ਕਰ ਰਹੀਆਂ ਸੀ, ਅੱਜ ਵੀ ਕਰ ਰਹੀਆਂ। ਪਰ ਅਸੀਂ ਗੁਰਦੁਆਰਾ ਜਿਹੜਾ ਹੈ ਉਹ ਜੇ ਅਸੀਂ ਬਣਾਉਂਦੇ ਹਾਂ, ਜੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਸਮੇਂ ਤੋਂ ਇਮਾਰਤਾਂ ਬਣਾਉਣ ਦਾ ਕੰਮ ਜਿਹੜਾ ਸੀ ਆਰੰਭ ਹੋਇਆ, ਤੇ ਸ਼ਬਦ ਭਾਵੇਂ ਗੁਰੂ ਨਾਨਕ ਪਾਤਸ਼ਾਹ ਨੇ ਉਹ ਸ਼ਬਦ ਜਿਹੜਾ ਗੁਰਦੁਆਰਾ ਸ਼ਬਦ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ। ਅੱਜ ਸਾਕਾ ਨਨਕਾਣਾ ਸਾਹਿਬ ਦੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਅਸਥਾਨ ਨੂੰ ਆਜ਼ਾਦ ਕਰਾਇਆ ਤੇ ਹਮੇਸ਼ਾ ਜਿੰਨੇ ਤੱਕ ਦੁਨੀਆ ਰਹੇਗੀ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਏਗਾ ਜਿਨ੍ਹਾਂ ਨੇ ਆਪਣਾ ਸਭ ਕੁਝ ਵਾਰ ਕੇ ਆਪਣੀ ਸ਼ਹਾਦਤ ਲਛਮਣ ਸਿੰਘ ਨੂੰ ਤਾਂ ਜੰਡ ਦੇ ਨਾਲ ਬੰਨ੍ਹ ਕੇ ਸਾੜਿਆ ਗਿਆ ਸੀ, ਤੇ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਏਗਾ। ਹਮੇਸ਼ਾ ਪੈਦਾ ਹੁੰਦੇ ਰਹਿਣਗੇ ਨਰੈਣੂ ਵਰਗੇ ਮਹੰਤ ਵੀ ਤੇ ਲਛਮਣ ਸਿੰਘ ਵਰਗੇ ਯੋਧੇ ਵੀ ਪੈਦਾ ਹੁੰਦੇ ਰਹਿਣਗੇ ਕੌਮ ਦੇ ਵਿੱਚ। ਇਹ ਤਾਂ ਚੱਲਦਾ ਰਹਿੰਦਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਪਰ ਇੱਦਾਂ ਦਾ ਅਸੀਂ ਮਾਹੌਲ ਸਿਰਜੀਏ ਕਿ ਇੱਦਾਂ ਦੇ ਨਰੈਣੂ ਪੈਦਾ ਹੀ ਨਾ ਹੋਣ, ਇੱਦਾਂ ਦੇ ਲੋਕ ਪੈਦਾ ਹੀ ਨਾ ਹੋਣ ਜਿਹੜੇ ਗੁਰਦੁਆਰਿਆਂ 'ਤੇ ਕਾਬਜ ਹੋਣ। ਉਹ ਸਮਾਂ ਹੁੰਦਾ ਸਾਧ ਸੰਗਤ ਜੀ ਜਿਸ ਵੇਲੇ ਜਿਹੜੇ ਗੁਰਦੁਆਰਿਆਂ ਵਿੱਚ ਜਿਨ੍ਹਾਂ ਨੇ ਬੈਠ ਕੇ ਸ਼ਰਾਬਾਂ ਪੀਤੀਆਂ, ਮੱਸਾ ਰੰਗੜ ਵਰਗਾ ਹੋਇਆ, ਭਾਈ ਨਰੈਣੂ ਵਰਗਾ ਹੋਇਆ। ਅੱਜ ਸਾਡੀ ਕੌਮ ਕੀ ਕਰ ਰਹੀ ਹੈ? ਮਾਫ ਕਰਨਾ, ਅੱਜ ਅਸੀਂ ਪ੍ਰਧਾਨਗੀਆਂ ਵਾਸਤੇ ਸ਼ਰਾਬਾਂ ਦੀਆਂ ਪਾਰਟੀਆਂ ਕਰਕੇ ਪ੍ਰਧਾਨ ਬਣਾਏ ਜਾਂਦੇ, ਪ੍ਰਧਾਨ ਬਣ ਕੇ ਸ਼ਰਾਬਾਂ ਦੇ ਲੰਗਰ ਲਾਉਂਦੇ ਆ। ਤੇ ਉਹੀ ਚੀਜ਼ ਹੋ ਗਈ ਨਾ, ਨਰੈਣੂ ਅੱਜ ਵੀ ਬੈਠੇ ਆ, ਅੱਜ ਵੀ ਕਾਬਜ ਹਨ। ਅੱਜ ਸਾਨੂੰ ਜਾਗਣਾ ਪਏਗਾ। ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬਹੁਤ ਸੋਹਣਾ ਸਮਾਂ ਹੈ ਜਦੋਂ ਸਾਡੇ ਬੱਚੇ ਗੁਰਸਿੱਖੀ ਨਾਲ ਜੁੜਨ, ਸਾਡੀ ਇਤਿਹਾਸ ਦੇ ਨਾਲ ਜੁੜਨ। ਜਿੰਨੇ ਤੱਕ ਅਸੀਂ ਇਤਿਹਾਸ ਨੂੰ ਜਾਣੂ ਰਹਾਂਗੇ, ਕੌਮ ਕਦੇ ਵੀ ਨਹੀਂ ਮਰਦੀ। ਕੌਮ ਕਦੋਂ ਮਰਦੀ? ਜਦੋਂ ਅਸੀਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੇ। ਗੁਰੂ ਮਹਾਰਾਜ ਕਿਰਪਾ ਕਰਨ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।